ਸਿਆਣੇ ਕਹਿੰਦੇ ਆ ਜਿਹੜੀ ਔਰਤ ਆਪਣੇ ਘਰ ਵਾਲੇ ਦੀ ਆਪਣੇ ਪਤੀ ਦੀ ਜੇਬ ਵੇਖ ਕੇ ਆਮਦਨੀ ਵੇਖ ਕੇ ਖਰਚਾ ਕਰਦੀ ਹੈ ਖਰੀਦਦਾਰੀ ਕਰਦੀ ਹੈ ਆਪ ਦੇ ਸ਼ੌਂਕ ਪਾਲਦੀ ਹੈ ਉਹ ਔਰਤ ਆਪਣੇ ਪਤੀ ਦੇ ਘਰ ਵਾਲੇ ਦੀ ਨਜ਼ਰ ਵਿੱਚ ਪਰਿਵਾਰ ਦੀ ਨਜ਼ਰ ਦੇ ਵਿੱਚ ਸਮਾਜ ਦੀ ਨਜ਼ਰ ਦੇ ਵਿੱਚ ਸਤਕਾਰਯੋਗ ਹੁੰਦੀ ਹੈ ਉਹੀ ਔਰਤ ਚੰਗਾ ਜੀਵਨ ਸਾਥੀ ਕਹਾਉਣ ਦੀ ਹੱਕਦਾਰ ਹੈ ਜਿਹੜੀ ਔਰਤ ਆਪਣੇ ਘਰ ਵਾਲੇ ਦੀ ਪਤੀ ਦੀ ਆਮਦਨੀ ਨੂੰ ਨਾ ਵੇਖਦੇ ਹੋਏ ਹਲਕ ਚ ਡਾਂਗ ਦੇ ਕੇ ਖਰਚੇ ਕਰਾਉਂਦੀ ਹੈ ਉਹ ਜੀ ਔਰਤ ਕਦੇ ਵੀ ਆਪਣੇ ਪਰਿਵਾਰ ਦਾ ਦੇ ਪਤੀ ਦਾ ਸਮਾਜ ਦਾ ਸਤਕਾਰ ਪਿਆਰ ਹਾਸਲ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਗੱਲ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਜੀ ਧੰਨਵਾਦ